ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਉਹਨਾਂ ਕੋਲ ਆ ਚੁੱਕੇ ਆ। ਦੇਖੋ ਅੱਜ ਤਿੰਨ ਝੋਟੀਆਂ ਸੇਲ ਆ ਬਾਈਆਂ ਕੋਲ ਜੀ। ਤੇ ਆਓ ਹੁਣ ਬਾਈ ਜੀ ਨੇ ਗੱਲਬਾਤ ਕਰੀਏ।
ਤਿੰਨ ਡਾਢੀਆਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ?
ਵਧੀਆ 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 ਜੀ, ਕਿਰਪਾ।
ਸਭ ਠੀਕ ਠਾਕ?
ਤੁਸੀਂ ਸੁਣਾਓ?
ਕਿਵੇਂ ਚੱਲਦਾ ਕੰਮ?
ਵਧੀਆ, ਮਾਲਕ ਦੀ ਮਿਹਰ ਆ। ਹੋਰ ਕਿੱਦਾਂ ਭਾਊ ਕੈਮਰੇ ਵਾਲਿਆ?
ਠੀਕ ਠਾਕ।
ਵਧੀਆ।
ਅੱਜ ਫਿਰ ਕਿੰਨੀ ਆ?
ਅੱਜ ਆਪਣੇ ਮਈਆਂ ਚਾਰ ਹੀ, ਇੱਕ ਉਹ ਵੇਗੀ ਆ, ਤਿੰਨ ਆ।
ਹੂੰ।
ਇਹਨੇ ਪਰ ਚੰਗੀਆਂ ਜਬਰਨੀਆਂ, ਦੋ ਨੀਲੀ ਦੀਆਂ।
ਆ ਪੋਟੀ ਗੱਬਣਾ?
ਇਹ ਝੋਟੀ ਗੱਭਣ ਆ, ਇਹ ਚਾਰ ਦੰਦ ਆ, ਦੂਜਾ ਸੂਆ। ਪਹਿਲੇ ਨੂੰ 14 15 ਕਿਲੋ ਭਰਿਆ।
ਅੱਛਾ
ਸੰਦੀਪ ਸਾਹਿਬ, ਮੇਰੇ ਕੋਲ ਸਾਰਾ ਰਿਕਾਰਡ ਪਿਆ। ਇਹਦੀ ਮਾਂ ਦਾ 18 ਕਿਲੋ ਦਾ ਰਿਕਾਰਡ ਆ, ਇੱਥੋਂ ਆਪਣੇ ਲਾਗੋਂ ਲਈ ਆ।
ਅੱਛਾ,
ਮੇਰੇ ਕੋਲ ਕੋਈ ਆ ਜੇ, ਉਹਨਾਂ ਟੀਕੇ ਦਾ ਵੀ ਮੈਨੂੰ ਦੱਸਿਆ, ਮੈਨੂੰ ਭੁੱਲ ਗਿਆ ਚੇਤਾ ਕਿਹੜਾ ਨਾ।
ਹਾਂ,
ਮੈਂ ਸਾਰਾ ਰਿਕਾਰਡ ਉਹਦਾ ਦੇ ਦੂੰਗਾ। ਉਹਦੇ ਘਰੇ ਜਾ ਕੇ ਡੰਗਰ ਵਿਖਾਊਂਗਾ, ਜਿਹੜੇ ਡੰਗਰ ਆ ਉਹ ਬੰਦੇ ਤੋਂ ਜਿਹੋ ਜਿਹੇ।
ਖੋਲ ਖੋਲੋ ਫਿਰ, ਖੋਲੋ ਖੋਲੋ।
ਹਾਂ, ਝੋਟੀ ਤੁਰਦੀ ਤੇ ਕੱਦ ਵੇਖੀ ਕਿੱਡਾ।
ਹਾਂਜੀ,
ਓਏ ਅੱਗੇ ਨਾ ਡਰਨਾ, ਇਹ ਤਾਂ ਖੁੱਲੀ ਸੀ।
ਉੱਥੇ ਖੁੱਲੀ ਸੀ ਸੰਦੀਪ ਸਿੰਘ, ਖੁੱਲੀ ਰਹਿੰਦੀ, ਧਲਿਆਰੇ ਦੀ ਔਲ ਕਰਦੀ ਥੋੜੀ ਜੀ।
ਓਕੇ ਓਕੇ, ਠੀਕ ਆ।
ਹਾਂ, ਮਗਰੋਂ ਇੱਕ ਮੜੀ ਜੀ।
ਕੀ ਕਹਿੰਦਾ?
ਝੋਟੀ ਨੂੰ ਪੁੱਠਾ ਪੁੱਠਾ ਬਹੁਤ ਜ਼ਿਆਦਾ ਲੱਗਾ।
ਓਕੇ, ਵੇਖੋ ਕਰਾਂ ਦੀ ਮੋਟੀ ਝੋਟੀ ਤੇ ਮੈਂ ਕਿਹਾ ਕੱਲਾ ਕੱਲਾ ਥਣ ਲੱਗਾ। ਤੇ ਕਿੰਨੇ ਟਾਈਮ ਲਊ ਬਈ ਇਹ?
ਅਰੇ 10 12 ਤੇ ਲੈਣੇ ਝੋਟੀ ਨੇ, ਚੈੱਕ ਕਰਕੇ ਖੜੇ, ਚੌਕੀ ਹੋਵੇ ਤੇ ਲੈ ਜੇ।
ਪਰ ਮੇਰਾ ਵੀਰੇ ਇੱਕ ਵੇਖਿਆ ਜੇ ਕਰਾਂ ਦੀ ਉਹ ਵੱਡੀ ਫੁੱਲ ਵੱਡੀ ਹਾਈਟ ਦੀ ਸਮਝ ਕੇ ਲੈ ਕੇ ਜਾਇਆ ਜੀ ਬਸ।
ਵੇ ਆ ਸੰਦੀਪ ਸਿੰਘ, ਉਹ ਤੋਂ ਸਾਰੇ ਡੰਗਰ ਹੀ ਭੋਡੇ ਆ, ਸਾਰੇ ਡੰਗਰ ਹੀ ਭੋਡੇ।
ਆ ਜਾ। ਹੈ ਚਾਰ ਦੰਦ ਆ?
ਪਿਓਰ ਚਾਰ।
ਹਾਂ, ਚਾਰ ਦੰਦ।
ਚਾਰ ਦੰਦ ਆ ਪਿਓਰ।
ਹਾਂ, ਮੇਰੇ ਕੋਲ ਕੋਈ ਆ ਜਾ, ਉਹ ਤੋਂ ਖੀਰੀਆਂ ਝੋਟੀਆਂ 6-6 ਮਹੀਨੇ ਦੀਆਂ ਗੱਭਣਾਂ।
ਅੱਛਾ,
ਇਹਨੇ ਦੂਜਾ ਸੂਆ ਸੂਣਾ, ਕੀ ਚੌਕੀ ਆ।
ਬਸ ਠੀਕ ਆ।
ਹਾਂ,
ਲਓ ਵੀ ਵੇਖੋ ਕਰਾਂ ਦੀ ਪੂਰੇ ਕੱਦ ਕੱਟਦੇ ਆ।
ਵਿਖਾ ਦਿੰਦੇ, ਵਿਖਾ ਦਿੰਦੇ। ਚਾਰ ਦੰਦ, ਚਾਰ ਦੰਦ, ਚਾਰ ਦੰਦ,
ਪਿੱਠ ਵਿਖਾ ਸ਼ੰਭੂ, ਆ ਇਹਦੇ ਫੁੱਟ ਵੇਖ ਵੇਖ, ਪਿੱਠ ਵੇਖ ਕਰਾਂ ਦੀ।
ਪਿਓਰ ਚਾਰ ਦੰਦ ਆ, ਵਿਖਾਓ ਨਹੀਂ ਫੜ ਪਿੱਠ ਵੇ ਆ।
ਨਹੀਂ, ਜ਼ਬਰਦਸਤ ਝੋਟੀ ਆ ਪੂਰੀ।
ਚਾਰ ਦੰਦ।
ਆ ਕੈਮਰਾਮੈਨ ਜੀ ਲਿਆਓ ਇੱਧਰ, ਉਹਦੇ ਵੇਖੋ, ਵਿਖਾਓ ਦੰਦ।
ਚਾਰ ਚਾਰ ਆ ਚਾਰ, ਬਾਕੀ ਗੱਲ ਨਹੀਂ ਨਹੀਂ, ਚਾਰ ਦੰਦ ਹੀ ਆ, ਚਾਰ।
ਝੂਠ ਨਹੀਂ ਮਾਰਨਾ। ਦੂਜਾ ਸੂਆ ਇੱਧਰ ਲਿਆਓ ਕੈਮਰਾਮੈਨ ਜੀ, ਵੇਖੋ ਥਣ ਲੱਗਾ ਕੱਟੀ ਨੂੰ।
ਫੇਰ ਦਿਖਾ, ਫੇਰ ਵਿਖਾ।
ਅਜੇ ਝੋਟੀ ਹਫਤਾ 15 ਦਿਨ ਲੈ ਗਈ ਨਾ 12, ਝੋਟੀ ਸਾਰ ਨੂੰ ਲਾ ਦੂ।
ਮੈਂ ਨਹੀਂ ਲੈ ਜਾਣੇ ਬਈ, ਲੈ ਲੈ ਜਾਣੇ ਆ।
ਪਹਿਲਾਂ ਦਾ 15 ਕਿਲੋ ਦਾ ਰਿਕਾਰਡ ਆ।
ਹਾਂ, ਲੈ ਜਾਣੇ ਆ।
ਹਾਂ, ਝੋਟੀ ਆ ਸੰਦੀਪ ਸਿੰਘ 2 ਹੀ ਲੱਖ ਦੀ, ਇਹਦਾ ਮੁੱਲ ਡੇਢ ਕਰਾਂਗੇ।
ਹਾਂਜੀ। ਹੂੰ ਹੂੰ।
ਕਿੰਨੇ ਦੀ ਦੇ ਦਈਏ? ਜਿੰਨੀ ਛੋਟ ਆਖੇਗਾ ਕਰ ਦੇਂਗੇ।
ਆਪੀ ਦੱਸ ਦੇ।
ਤੇਰੇ ਦੱਸੇ ਹੋਣੀ ਕਰਦੇ ਜੋ ਆਖੇਗਾ।
ਇੱਕ ਤੀਹ ਦੀ ਦੇ ਫਿਰ।
ਇੱਕ ਪੰਜੀ ਦੀ ਝੋਟੀ ਦੇ ਦਾਂਗੇ ਜੈਸ ਨੋ, ਉਹ ਚੋਂ ਛੋੜ ਕਰਾਂਗੇ ਖੁਸ਼ੀ ਨਾਲ।
ਜਾਣ ਦੋ, ਠੀਕ ਆ, ਕਰਦੇ ਛੋਟੇ ਜਿਹੇ ਛੋਟ।
ਖੁਸ਼ ਆ ਨਾ? ਅਜੇ ਵੀ ਝੋਟੀ 'ਚ ਕਮਾਈ ਹੈਗੀ, ਜਾ ਕੇ ਲੈ ਲੈ ਕੋਈ। ਹਾਂ, ਛੋੜ ਕਰ ਦਾਂਗੇ ਖੁਸ਼ੀ ਨਾਲ ਜਿਹੜਾ ਵੀਰ ਆਊ।
ਚੱਲ ਦੋ ਹੀ ਕਰਦੇ ਯਾਰ, ਇੱਕ ਤੇ ਹੀ ਲੈ ਜਾਓ ਯਾਰ, ਭੈਣ ਝੋਟੀ ਬੱਲੇ ਜਾਓ।
ਇੱਕ 23 ਦੀ ਦੇ ਦਾਂਗੇ, ਫੋਨ ਉਹਦੇ ਚੋਂ 500 ਦਾ ਨੋਟ ਹੀ ਛੱਡਣਾ ਹੀ।
ਬਸ ਠੀਕ ਆ।
ਹਾਂ, ਪਰ ਝੋਟੀ ਜਿਹੜਾ ਲਗਾ ਯਾਦ ਕਰੂ, ਕੱਲਾ ਕੱਲਾ ਥਣ ਲੱਗਾ ਕੱਟੀ ਨੂੰ।
ਨਹੀਂ ਠੀਕ ਆ, ਵੱਡੀ ਝੋਟੀ ਹੋਰ। ਨਹੀਂ ਨਹੀਂ ਠੀਕ ਆ, ਬਾਕੀ ਗੱਲਾਂ ਗੱਲ ਵਾਲੇ ਕੰਮ। ਆਹ ਨੀਲੀ।
ਸੰਦੀਪ ਸਿੰਘ 16 ਕਿਲੋ 17 ਦਾ ਰਿਕਾਰਡ ਆ, ਪਰ ਮਹੀਂ ਵੇਖ ਕਿੱਦਾਂ ਦੀ ਆ, ਸਰਕਾਰੀ ਸੀਮਨ ਦੀ ਹੂ।
ਅੱਛਾ, ਵਾਹ। ਅੱਛਾ, ਲੋ ਵੀ ਵੇਖੋ, ਮੈਂ ਉਹਨਾਂ ਦੀ ਥਣ ਬੜਾ ਜ਼ਬਰਦਸਤ ਲੱਗਾ ਹੈ।
ਹਾਂ, ਥਣ ਤੇ ਆਂਦੇ ਕੀ ਆਂਦੇ ਹੁੰਦੇ, ਟਿੱਬਿਆਂ ਦੀ ਮੂਲੀ ਤੇ ਗਾਜਰ।
ਹੈ ਇਹ ਹੁਣ ਲਾ ਲਓ ਟਿੱਬੇ, ਬਾਕੀ ਟਿੱਬੇ ਮੂਲੀ ਦਾ ਕੰਮ ਕਰੋ।
ਪੋਲੀ ਚੋਣ ਆਇਆ, ਪੋਲੀ ਰੂਮਰ।
ਬਹੁਤੀ ਜ਼ਿਆਦੀ ਪੋਲੀ ਸੰਦੀਪ ਸਿੰਘ, ਰੂੰ ਵਰਗੀ ਆ। ਫਿਰ ਮਹੀਂ ਦੀ ਸਿਫਤ ਮਹੀਂ ਨੂੰ ਪਤਾ ਹੀ ਕੋਈ ਨਹੀਂ।
ਅੱਛਾ,
ਇੱਧਰ ਵੇ ਕੁੜੀ ਆ ਵੀ ਸਾਰ ਨੂੰ ਚੱਡਾ ਆਦੀ ਦਾ, ਇਹਨੂੰ ਆਂਦੇ ਪੰਡ ਲੇਵੇ ਦੀ।
ਠੀਕ ਆ। ਬਾਕੀ ਲੰਮੀ ਤੇ ਆਓ ਤੇ ਖੜ ਸ਼ੰਭੂ, ਤੂੰ ਲੰਮੇ ਥੱਲੇ।
ਤਿਆਰ ਹੀ ਲੱਗਦੀ ਆ ਨਾ।
ਲੈ ਜੂ ਅਜੇ ਵੀ 2-4 ਦਿਨ, ਪਤਾ ਅਜੇ ਵੀ ਨਹੀਂ ਮੈਂ ਅਜੇ ਮੈਂ ਲੈ ਜੂ 2-4 ਦਿਨ।
ਹੈਂ?
ਹਾਂ, ਪੰਡ ਲੇਵੇ ਦੀ ਕੁੜੀਆਂ ਨੂੰ ਲਿਆ ਦਾ ਟਾਈਮ ਲੱਗ ਗਿਆ, ਇਹਨੂੰ ਕੀ ਲੱਗਦਾ ਇਹ ਅਜੇ ਕਈ ਪੰਪ ਲਾਵਾ
ਨਹੀਂ ਨਹੀਂ, ਬਿਲਕੁਲ ਸਹੀ ਗੱਲ। ਚੰਗੀ ਆ ਮੈਂ, ਬਹੁਤ ਚੰਗੀ
ਨਸਲ ਬੜੀ ਸੰਦੀਪ ਸਿੰਘ ਮੈਂ ਦੀ।
ਠੀਕ ਆ। ਬੰਦ ਕਰਾਂ ਨੇ ਰੋਜ਼ ਇਹਦੀ ਬਾਰੇ ਕੀ ਮਾਰਾ?
ਮੁੱਲ ਬਰਾਬਰ ਹੀ ਦੇ ਦਾਂਗੇ, ਇੱਕ 23, ਤਿੰਨ ਛੱਡ ਦਾਂਗੇ, ਇੱਕ 20 ਦੀ ਜੱਸ ਨੂੰ।
ਇੱਕ ਤੇਈ ਦੀ ਚਲੋ ਠੀਕ ਚੱਲ ਠੀਕ। ਇਹ
ਇਹ ਵੀ ਝੋਟੀ ਗੱਭਣ ਆ।
ਅੱਛਾ, ਇਹ ਵੀ ਗੱਬਣ ਆ।
ਇਹ ਸੰਦੀਪ ਸਾਹਿਬ ਤੇਰੇ ਚੈਨਲ ਤੇ ਤੋਕੜ ਗੱਭਣ ਵੇਚੀ।
ਅੱਛਾ, ਹੁਣ ਕਿੰਨਾ ਟਾਈਮ ਰਹਿ ਗਿਆ?
ਇਹ ਹੁਣ ਇਹਨੇ ਵੱਧ ਤੋਂ ਵੱਧ 10 ਦਿਨ ਲੈ ਜਾਊ।
ਲਓ ਜੀ, ਵੇਖੋ ਕਰਾਂ ਦੀ।
ਪਰ ਝੋਟੀ ਦਾ ਨਹੀਂ ਸ਼ੱਕ ਕੋਈ, ਨੀਲੀ ਆ ਲਾ ਲਓ, ਜਿਹੜੀ ਮਰਜ਼ੀ ਲਾ ਲਓ।
ਇਹ ਵੀ ਹੁਣ ਨੀਲੀ ਲਾ ਲਓ, ਮਰਜ਼ੀ ਲਾ ਲਓ, ਕਲੋਸ ਲਾ ਲਓ। ਠੀਕ ਆ।
ਹਾਂ, ਪਰ ਝੋਟੀ ਨਸਲ ਨੁਸਲ ਬਹੁਤ ਚੰਗੀ ਆ, ਕਾਲੀ ਸ਼ਾਹ।
ਨਾ ਬਿਲਕੁਲ ਬਿਲਕੁਲ।
ਫਿਰ
ਆ ਜਾ, ਲਿਆ ਲਿਆ
ਅਜੇ ਇਹਨੇ 10-12 ਦਿਨ ਖੜਨੇ ਆ ਕੱਟੀ ਨੇ, 10-12 ਦਿਨ ਖੜਨੇ ਆ ਕੱਟੀ ਨੇ।
ਹੈ।
ਪਤਾ ਹੀ ਕੋਈ ਨਹੀਂ ਝੋਟੀ ਨੂੰ ਅਜੇ ਤੇ। ਝੋਟੀ ਖੁੱਲੀ ਮਗਰੋਂ ਮਈ।
ਬਸ ਠੀਕ ਆ। ਇਹਦੀ ਬਾਰੇ ਕੀ ਮੇਰਾ?
ਕਿਹੜੀ? ਇਹਦਾ ਮੁੱਲ ਇੱਕ 20, ਇੱਕ 10 ਦੀ ਜੱਸ ਨੂੰ ਦੇ 10 ਦੀ, ਦੋ ਛੱਡ ਦਾਂਗੇ, 8 ਦੀ ਦੇ ਦਾਂਗੇ।
ਇੱਕ ਇੱਕ ਦਸ ਦੀ। ਚਲੋ ਵੇਖ
ਹਾਂ,
ਚੱਲ ਇੱਕ ਪੰਜ ਦੀ ਦੇ ਦੇਣਾ, ਇੱਕ ਪੰਜ ਦੀ ਦੇ ਦੇਣਾ।
ਲਓ, ਤਿੰਨ ਝੋਟੀਆਂ ਬਾਈਆਂ ਕੋਲ, ਇੱਕ ਪੰਜ ਦੀ, ਤਿੰਨ ਝੋਟੀਆਂ। ਬਾਕੀ ਮੇਰੇ ਵੀਰ ਇੱਥੇ ਆਓ, ਚੈੱਕ ਕਰਕੇ ਲੈ ਕੇ ਜਾਓ ਪੂਰੀ ਤਸੱਲੀ ਨਾਲ। ਆਹ ਝੋਟੀ ਇੱਕ ਮੈਂ ਫੇਰ ਦਿਖਾਈ, ਇਹ ਕੱਦ ਵੇਖੋ ਝੋਟੀ ਦਾ ਪੂਰਾ ਫੁੱਲ ਐਨ ਵਧੀਆ।
ਮੈਂ ਨਾ ਵੇ ਸੰਦੀਪ ਸਿੰਘ ਝੋਟੀ, ਝੋਟੀ ਸ਼ੱਕ ਕੋਈ ਹੈ ਪੁੱਠਾ ਵੇ, ਮੈਂ ਨਾ ਉਹਦੀ ਤਸੱਲੀ ਕਰੋ।
ਹਾਂ ਹਾਂ, ਬਾਕੀ ਭਾਈ ਇੱਥੇ ਆਓ, ਚੈੱਕ ਕਰਕੇ ਲੈ ਕੇ ਜਾਓ। ਬਿਲਕੁਲ।
ਨੰਬਰ ਆਪਣਾ 88721 73029, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।